ਦਿੱਲੀ 'ਚ ਅਗਰ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਹਾਰੇ ਨੇ, ਉਹ ਸਿਰਫ ਉਹਨਾਂ ਵੋਟਾਂ ਕਰਕੇ ਹਾਰੇ ਨੇ ਜਿਹੜੀਆਂ ਕਾਂਗਰਸ ਨੂੰ ਪਈਆਂ ਨੇ। ਆਮ ਆਦਮੀ ਪਾਰਟੀ ਦੀ ਅਗਰ ਵੋਟ ਬਦਲਣੀ ਹੁੰਦੀ ਤਾਂ ਫਿਰ ਉਹ ਦੂਜਿਆਂ 'ਚ ਬਦਲ ਜਾਂਦੀ, ਉੱਥੇ ਨਹੀਂ ਬਦਲੀ ਨਾ। ਅਗਰ ਤੁਹਾਡੀ ਸਰਕਾਰ ਇੱਥੇ ਬਣ ਗਈ ਹੈ, ਉੱਪਰ ਵੀ ਤੁਹਾਡੀ ਸਰਕਾਰ ਹੈ, ਤੁਹਾਨੂੰ ਬਜਟ ਦੀ ਬਾਰ-ਬਾਰ ਨਹੀਂ ਕਹਿਣਾ ਚਾਹੀਦਾ ਮੈਨੂੰ ਬਜਟ ਨਹੀਂ, ਮੇਰੇ ਕੋਲ ਪੈਸਾ ਨਹੀਂ ਆ ਰਿਹਾ, ਇਹ ਨਹੀਂ ਆ ਰਿਹਾ। ਇਹਨਾਂ ਨੂੰ ਮਿਲ ਕੇ ਸ਼ਹਿਰ ਦਾ ਕੰਮ ਕਰਨਾ ਚਾਹੀਦਾ। ਸ਼ਹਿਰ ਦਾ ਬਹੁਤ ਹੀ ਬੁਰਾ ਹਾਲ ਹੈ, ਕੋਈ ਜ਼ਮੀਰ ਵਾਲੀ ਗੱਲ ਰਹੀ ਨਹੀਂ ਹੈ, ਕੋਈ ਕਿਸੇ ਦਾ ਸਿੰਸੈਰਿਟੀ ਨਹੀਂ ਰਹੀ ਹੈ। ਮੇਰਾ ਫਾਇਦਾ ਕੀ ਹੈ, ਉੱਧਰ ਜਾ ਰਹੇ ਹੈ। ਪਬਲਿਕ ਦਾ ਜਾਂ ਲੋਕਾਂ ਦਾ ਕਿਸੇ ਦਾ ਕੋਈ ਫਾਇਦਾ ਸ਼ਹਿਰ ਦਾ ਦੇਖਣ ਲਈ ਕੋਈ ਤਿਆਰ ਨਹੀਂ। ਛੋਟੇ ਛੋਟੇ ਸ਼ਹਿਰ ਜਿਹੜੇ ਨੇ ਚਮਕ ਜਾਂਦੇ ਨੇ, ਤਰੱਕੀ ਕਰ ਜਾਂਦੇ ਨੇ। ਤੁਸੀਂ ਆਪਣੇ ਸ਼ਹਿਰ ਨੂੰ ਚਮਕਾਓ, ਲੋਕੀ ਤੁਹਾਨੂੰ ਸਿਰ ਤੇ ਬਿਠਾਣਗੇ। ਚੰਡੀਗੜ੍ਹ 'ਚ ਕੀ ਤਰੱਕੀ ਹੈ ਪਿਛਲੇ ਇੰਨੇ ਸਾਲਾਂ 'ਚ? ਅਸੀਂ ਬਚਪਨ ਤੋਂ ਇੱਥੇ ਹਾਂ, ਜੰਮੇ ਪਲੇ ਇੱਥੇ ਹੈਗੇ ਹਾਂ। ਉੱਨੀ ਸੌ ਛਿਆਨਵੇਂ ਤੋਂ ਤੁਸੀਂ ਕਾਰਪੋਰੇਸ਼ਨ ਦੇਖੋ, ਕਾਰਪੋਰੇਸ਼ਨ ਨੇ ਭਲਾ ਕੀ ਕੀਤਾ ਸ਼ਹਿਰ ਦਾ?
ਚੰਡੀਗੜ੍ਹ ਦੀ ਰਾਜਨੀਤਿਕ ਜਿਹੜੀ ਹੈਗੀ ਹੈ ਮੇਅਰ ਚੋਣਾਂ ਤੋਂ ਬਾਅਦ ਭਖਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਜਿਹੜੇ ਨੇ ਸੀਨੀਅਰ ਲੀਡਰ ਨੇ ਉਹਨਾਂ ਦੇ, ਉਹ ਇਹ ਪਤਾ ਕਰ ਰਹੇ ਨੇ ਕਿ ਕਾਂਗਰਸ ਦੇ ਵਿੱਚ ਕੀ ਕੋਈ ਨੇ ਗੱਦਾਰੀ ਕਰੀ ਹੈ ਪਾਰਟੀ ਦੇ ਨਾਲ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਐਕਸਪਰਟ, ਪੋਲੀਟੀਕਲੀ ਐਕਸਪਰਟ ਮਨਜੀਤ ਸਹਿਦੇਵ ਜੀ ਮੇਰੇ ਨਾਲ ਹੈ। ਮਨਜੀਤ ਜੀ, ਕਿਵੇਂ ਦੇਖਦੇ ਹੋ ਤੁਸੀਂ ਮੇਅਰ ਚੋਣਾਂ ਨੂੰ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹੈ ਚੰਡੀਗੜ੍ਹ ਦੇ ਵਿੱਚ, ਤੇ ਗੱਠਜੋੜ ਨੇ ਪ੍ਰੇਮ ਲਤਾ ਜੀ ਖੜੇ ਹੋਏ ਸੀ ਮੇਅਰ ਦੀ ਚੋਣਾਂ ਦੇ ਵਿੱਚ ਤੇ ਦੋ ਵੋਟਾਂ ਜਿਹੜੀ ਹੈਗੀ ਆ ਉਹ ਹੋਈ ਸੀਗੀ। ਆਮ ਆਦਮੀ ਪਾਰਟੀ ਤੇ ਕਾਂਗਰਸ ਦਾਅਵੇ ਕਰ ਰਹੀ ਹੈ ਕਿ ਜਲਦੀ ਹੀ ਪਤਾ ਕਰਕੇ ਆਪਾਂ ਉਹਨੂੰ ਪਾਰਟੀ ਤੋਂ ਬਾਹਰ ਕਰਾਂ। ਕੀ ਕਹਿਣਾ ਚਾਹੋਗੇ, ਕੀ ਦੇਖਦੇ ਹੋ?
ਮੁਨੀ ਜੀ, ਬਹੁਤ ਹੀ ਕਲੀਅਰ ਗੱਲ ਹੈਗੀ ਆ ਵੀ ਆਮ ਆਦਮੀ ਪਾਰਟੀ ਔਰ ਕਾਂਗਰਸ ਜਿਹੜੀ ਹੈ ਦੋਨੋਂ ਹੁਣ ਇੱਕ ਦੂਜੇ ਤੇ ਆਰੋਪ ਲਗਾ ਰਹੇ ਨੇ। ਜਿੱਥੇ ਕਿਹਾ ਜਾ ਸਕਦਾ ਹੈ ਵੀ ਪਾਰਟੀਆਂ ਜਿਹੜੀਆਂ ਨੇ ਇਹ ਬੇਸ਼ੱਕ ਦਿਖਾਵਾ ਕਰ ਰਹੇ ਨੇ ਹੁਣ ਵੀ ਅਸੀਂ ਇਹ ਉਧਰੋਂ ਫੜਾਂਗੇ, ਉਧਰੋਂ ਫੜਾਂਗੇ। ਸਾਫ਼ ਤਾਂ ਕਲੀਅਰ ਹੈ ਵੀ ਕਾਂਗਰਸ ਨੇ ਹੀ ਇਹ ਜਿਹੜਾ ਹੈਗਾ ਸਾਰਾ ਸ਼ੜਯੰਤਰ ਰਚਿਆ। ਹੁਣ ਜਗ ਜ਼ਾਹਿਰ ਇਸ ਕਰਕੇ ਹੋ ਰਿਹਾ ਵੀ ਦਿੱਲੀ 'ਚ ਤੁਸੀਂ ਚੁਣਾਵ ਦੇਖੇ ਨੇ, ਦਿੱਲੀ 'ਚ ਅਗਰ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਹਾਰੇ ਨੇ, ਉਹ ਸਿਰਫ ਉਹਨਾਂ ਵੋਟਾਂ ਕਰਕੇ ਹਾਰੇ ਨੇ ਜਿਹੜੀਆਂ ਕਾਂਗਰਸ ਨੂੰ ਪਈਆਂ ਨੇ। ਕਾਂਗਰਸ ਨੂੰ ਜਿਹੜੀਆਂ ਵੋਟਾਂ ਜਿਹੜੀਆਂ ਪਈਆਂ ਨੇ, ਉਹਨੇ ਉਹਨੇ ਮਾਰਜਨ ਤੋਂ ਹੀ ਹਾਰੇ ਨੇ ਬੰਦੇ ਜਿਹੜੇ ਆਮ ਆਦਮੀ ਪਾਰਟੀ ਦੇ ਨੇ। ਇਹਦੇ 'ਚ ਇਹ ਵੀ ਗੱਲ ਵੱਡੀ ਸਮਝਣ ਵਾਲੀ ਹੈ ਵੀ ਹਰਿਆਣਾ ਦੇ ਵਿੱਚ ਇਹਨਾਂ ਦਾ ਆਪਸ 'ਚ ਤਾਲਮੇਲ ਹੋ ਰਿਹਾ ਸੀਗਾ, ਉਹ ਤਾਲਮੇਲ ਨਹੀਂ ਹੋਇਆ, ਹਰਿਆਣਾ 'ਚ ਕਾਂਗਰਸ ਨੂੰ ਨੁਕਸਾਨ ਹੋਇਆ। ਔਰ ਕਿੱਥੇ ਕਿੰਨਾ ਕਿੱਥੇ ਮੈਨੂੰ ਇਹ ਲੱਗਦਾ ਵੀ ਇਹ ਜਿਹੜੀ ਦਿੱਲੀ 'ਚ ਇਹਨਾਂ ਨੇ ਸੈਟਬੈਕ ਦਿੱਤਾ, ਉਹ ਕਾਂਗਰਸ ਨੇ ਸੋਚ ਸਮਝ ਕੇ ਪੂਰਾ ਜਿਹੜਾ ਦਿੱਤਾ ਹੈਗਾ ਕਾਂਗਰਸ ਨੇ।
ਜੇ ਗੱਲ ਕੀਤੀ ਜਾਵੇ ਚੰਡੀਗੜ੍ਹ ਦੀ ਤਾਂ ਚੰਡੀਗੜ੍ਹ ਦੇ ਵਿੱਚ ਬੰਸਲ ਗੁੱਟ ਵੀ ਹੈਗਾ, ਉਹ ਬੜਾ ਸ਼ਾਂਤ ਬੈਠਾ ਹੈ, ਉਹਨੂੰ ਤੁਸੀਂ ਕੀ ਕਹਿਣਾ ਚਾਹੋਗੇ? ਤੇ ਇੱਕ ਸਾਈਡ ਕਾਂਗਰਸ ਪਾਰਟੀ ਵੱਡੇ ਵੱਡੇ ਦਾਅਵੇ ਵੀ ਕਰ ਰਹੀ ਹੈ।
ਦੇਖੋ, ਬਾਂਸਲ ਗਰੁੱਪ ਨੂੰ ਹੁਣ ਅੱਗੇ ਆਉਣਾ ਚਾਹੀਦਾ, ਉਹਨਾਂ ਨੂੰ ਬਹੁਤ ਵੱਡਾ ਮੌਕਾ ਮਿਲ ਗਿਆ ਦੋਨਾਂ ਨੂੰ। ਪਹਿਲਾਂ ਉਹਨਾਂ ਨੇ ਅਗਰ ਟਾਈ ਅਪ ਕੀਤਾ ਸੀ ਤਾਂ ਪਵਨ ਬੰਸਲ ਦਾ ਬਹੁਤ ਵੱਡਾ ਰੋਲ ਸੀਗਾ ਉਹਦੇ 'ਚ ਆਪਸ 'ਚ ਆਮ ਆਦਮੀ ਪਾਰਟੀ ਔਰ ਕਾਂਗਰਸ ਨੂੰ ਇਕੱਠੇ ਕਰਨ 'ਚ। ਬੇਸ਼ੱਕ ਉਹਨਾਂ ਨੂੰ ਬਾਅਦ 'ਚ ਟਿਕਟ ਨਹੀਂ ਮਿਲੀ ਤੇ ਉਹ ਥੋੜ੍ਹਾ ਠੰਡੇ ਹੋ ਕੇ ਬਹਿ ਗਏ ਜਾਂ ਰਾਜਨੀਤੀ ਪਤਾ ਨਹੀਂ ਕਿਸ ਤਰ੍ਹਾਂ ਦੀ ਕਰਨਾ ਚਾਹੁੰਦੇ ਨੇ, ਲੇਕਿਨ ਉਹ ਗਰੁੱਪ ਦੇ ਜਿਹੜੇ ਕੁਝ ਬੰਦੇ ਨੇ, ਜਿਹਦਾ ਕੁਝ ਤਾਂ ਬੀਜੇਪੀ 'ਚ ਵੀ ਚਲੇ ਗਏ, ਉਧਰ ਵੀ ਚਲੇ ਗਏ। ਹੁਣ ਇਹਨਾਂ ਜਿਹੜੀ ਕਾਂਗਰਸ ਨੂੰ ਉਹਨਾਂ ਨੂੰ ਥੋੜ੍ਹਾ ਹਾਵੀ ਹੋਣ ਦਾ ਮੌਕਾ ਸੀਗਾ, ਪਰ ਮੈਨੂੰ ਹਲੇ ਲੱਗ ਨਹੀਂ ਰਿਹਾ ਵੀ ਉਹ ਜਿਹੜੇ ਹਾਵੀ ਹੋਣਗੇ। ਲੇਕਿਨ ਜਿੱਥੇ ਗੱਲ ਕੀਤੀ ਜਾਏ ਇਹਨਾਂ ਦੀ ਆਪਸੀ ਆਮ ਆਦਮੀ ਪਾਰਟੀ ਔਰ ਕਾਂਗਰਸ ਦੀ, ਉਹ ਤਾਂ ਹੁਣ ਜੱਗ ਜ਼ਾਹਿਰ ਹੋ ਚੁੱਕਿਆ ਵੀ ਇਹਨਾਂ ਦਾ ਆਪਸੀ ਜਿਹੜਾ ਤਾਲਮੇਲ ਹੁਣ ਖਤਮ ਹੋ ਚੁੱਕਿਆ। ਮੈਂ ਇੱਥੇ ਇੱਕ ਹੋਰ ਗੱਲ ਹੋਰ ਵੀ ਕਹਿਣਾ ਚਾਹਾਂਗਾ ਵੀ ਚੰਡੀਗੜ੍ਹ ਤਾਂ ਇਹ ਆਪਸੀ ਤਾਲਮੇਲ ਦੀ ਗੱਲ ਕਰ ਰਹੇ ਨੇ। ਮਨੀਸ਼ ਤਿਵਾੜੀ ਜੀ ਕਹਿੰਦੇ ਅਸੀਂ ਇਕੱਠੇ ਹਾਂ, ਇਹ ਹਾਂ, ਉਹ ਹਾਂ, ਬੁਲਾ ਕੇ ਮੀਟਿੰਗਾਂ ਹੋ ਰਹੀਆਂ ਨੇ ਵੀ ਅਸੀਂ ਇਕੱਠੇ ਚੱਲਾਂਗੇ। ਦੂਜੇ ਪਾਸੇ ਗੱਦਾਰ ਵੀ ਲੱਭਣਗੇ। ਤੀਸਰੇ ਪਾਸੇ ਪੰਜਾਬ 'ਚ ਆਮ ਆਦਮੀ ਪਾਰਟੀ ਹਾਰਨ ਤੇ ਢੋਲ ਵਜਾਉਂਦੇ ਨੇ, ਢੋਲ ਵਜਾ ਰਹੇ ਨੇ ਵੀ ਦੇਖੋ ਇਹ ਹਾਰ ਗਏ ਨੇ ਬੰਦੇ, ਇਹਨਾਂ ਨੇ ਸਾਨੂੰ ਸਾਡੇ ਨਾਲ ਧੋਖਾ ਕੀਤਾ, ਸਾਨੂੰ ਰਾਜਸਥਾਨ 'ਚ ਮਾਰ ਪਵਾਈ, ਸਾਨੂੰ ਇਹਨਾਂ ਨੇ ਹਰਿਆਣੇ 'ਚ ਮਾਰ ਪਵਾਈ, ਇਸ ਕਰਕੇ ਇਹਨਾਂ ਨੇ ਦਿੱਲੀ 'ਚ ਪਾਈ। ਚੰਡੀਗੜ੍ਹ ਵੀ ਇੱਥੋਂ ਹੀ ਸ਼ੁਰੂਆਤ ਹੋਈ ਹੈ। ਇਹ ਬੇਸ਼ੱਕ ਜੋ ਮਰਜ਼ੀ ਕਹਿੰਦੇ ਰਹਿਣ ਵੀ ਅਸੀਂ ਬੜੇ ਆਪਸ ਤਾਲਮੇਲ ਸੰਬੰਧ ਹੈ। ਮੈਂ ਤਾਂ ਬਹੁਤ ਪਹਿਲਾਂ ਹੀ ਦੱਸਤਾ ਸੀਗਾ ਵੀ ਜਿਹੜੇ ਲੱਕੀ ਨੇ, ਕਾਂਗਰਸ ਦੇ ਪ੍ਰਧਾਨ ਨੇ, ਉਹ ਜ਼ਰੂਰ ਕਾਂਗਰਸ ਬੀਜੇਪੀ ਲੀਡਰ ਦੀ ਮਦਦ ਕਰਨਗੇ ਤੇ ਉਹੀ ਸਾਹਮਣੇ ਆਇਆ, ਸਾਹਮਣੇ ਕਲੀਅਰ ਤੁਸੀਂ ਹੋ ਗਈ ਹੋਈ ਹੈ। ਹੁਣ ਇਹ ਪ੍ਰੇਮਲਤਾ ਜੀ ਕਹਿੰਦੇ ਅਸੀਂ ਲੱਭਾਂਗੇ ਵੀ ਗੱਦਾਰ ਕੌਣ ਹੈ। ਗੱਦਾਰ ਤਾਂ ਤੁਹਾਡੇ ਸਾਹਮਣੇ ਹੀ ਹੈ, ਕਾਰਵਾਈ ਕਰਨ ਚਾਹੋ ਨਾ। ਹੁਣ ਹਿੰਮਤ ਕੋਈ ਨਹੀਂ ਦਿਖਾ ਰਿਹਾ। ਆਮ ਆਦਮੀ ਪਾਰਟੀ ਦੀ ਅਗਰ ਵੋਟ ਬਦਲਣੀ ਹੁੰਦੀ ਤਾਂ ਫਿਰ ਉਹ ਦੂਜਿਆਂ 'ਚ ਬਦਲ ਜਾਂਦੀ, ਉੱਥੇ ਨਹੀਂ ਬਦਲੀ ਨਾ, ਉੱਥੇ ਕਿ ਪੂਰੀ ਦੀ ਪੂਰੀ ਆ ਗਈ, ਸਿਰਫ ਇਹਦੇ 'ਚ ਹੀ ਮੇਅਰ 'ਚ ਹੀ ਬਦਲੀ। ਉਹ ਫਿਰ ਕਾਂਗਰਸ ਵਾਲੇ ਨੇ ਇੱਧਰ ਉੱਧਰ ਜਿਹੜੀ ਗੜਬੜ ਜਿਹੜੀ ਹੋਈ ਹੈ, ਮੈਂ ਇਹ ਇਹ ਕਨਫਰਮ ਕਹਿ ਸਕਦਾ।
ਦਿੱਲੀ ਦੀ ਚੋਣਾਂ ਵੀ ਹੋਈਆਂ ਥੋੜ੍ਹੇ ਦਿਨ ਪਹਿਲਾਂ, ਦਿੱਲੀ ਦੀ ਚੋਣਾਂ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਆਮ ਆਦਮੀ ਪਾਰਟੀ ਨੇ ਉੱਥੇ ਵੱਡੇ ਵੱਡੇ ਦਾਅਵੇ ਕੀਤੇ, ਕਿਉਂਕਿ ਸਾਡੀ ਵੀ ਟੀਮਾਂ ਜਿਹੜੀਆਂ ਕਵਰ ਕਰ ਰਹੀ ਸੀਗੀ ਤੇ ਐਜੂਕੇਸ਼ਨ ਦੇ ਉੱਪਰ ਕਹਿੰਦਾ ਬਹੁਤ ਕੰਮ ਕੀਤਾ, ਪਰ ਭਾਜਪਾ ਆਪਣੀ ਸਰਕਾਰ ਬਣਾ ਗਈ।
ਦੇਖੋ, ਲੋਕੀ ਕੁਝ ਹੈਲਥ ਔਰ ਕੁਝ ਜਿਹੜੇ ਹੈਲਥ ਦੇ ਕੰਮਾਂ ਨੂੰ ਤੇ ਸਕੂਲਾਂ ਦੇ ਕੰਮਾਂ ਨੂੰ ਲੈ ਕੇ ਤਾਂ ਥੋੜ੍ਹੇ ਬਹੁਤੇ ਖੁਸ਼ ਉੱਥੇ ਨਜ਼ਰ ਆ ਰਹੇ ਸੀਗੇ। ਬਾਕੀ ਅਦਰਵਾਈਜ਼ ਦਿੱਲੀ ਦਾ ਬਹੁਤ ਹੀ ਮਾੜਾ ਹਾਲ ਸੀਗਾ, ਚਾਹੇ ਉਹ ਸਿਵਲ ਯੂਨੀਅਨ ਹੋਏ ਚਾਹੇ ਹੋਰ ਹੋਏ, ਸਾਰੇ ਬੰਦੇ ਜਿਹੜੇ ਆ ਉਹ ਪਿੱਛੇ ਹਟ ਗਏ ਸੀਗੇ। ਫਿਰ ਕਾਂਗਰਸ ਦੇ ਨਾਲ ਜਿਹੜਾ ਟਾਈ ਅਪ ਇਹਨਾਂ ਦਾ ਨਹੀਂ ਹੋਇਆ, ਕਾਂਗਰਸ ਦੇ ਸੈਟਬੈਕ ਲੱਗਾ। ਆਮ ਆਦਮੀ ਪਾਰਟੀ ਨੂੰ ਬਹੁਤ ਵੱਡੀ ਸਿੱਖ ਲੈਣੀ ਚਾਹੀਦੀ ਸੀ ਜਦੋਂ ਇਹਨਾਂ ਦੇ ਸਾਰੇ ਮੈਂਬਰ ਪਾਰਲੀਮੈਂਟ ਹਾਰ ਗਏ ਸੀਗੇ, ਚੁਣਾਵ ਹਾਰ ਗਏ ਸੀਗੇ। ਉਹਦੇ 'ਚ ਇਹਨਾਂ ਨੂੰ ਚਾਹੀਦਾ ਸੀਗਾ ਵੀ ਆਪਸ 'ਚ ਤਾਲਮੇਲ ਕਰਕੇ ਚੱਲਦੇ। ਹੁਣ ਕੁਝ ਸੀਟਾਂ ਐਸੀਆਂ ਨੇ ਜਿਹੜੇ ਕਾਂਗਰਸ ਨੇ ਲੈ ਗਏ ਲੈ ਗਏ ਨੇ ਵੋਟਾਂ, ਉਹਨਾਂ ਦੇ ਹਾਰੇ ਨੇ ਇਹਨਾਂ ਦੇ ਬੰਦੇ ਆਮ ਆਦਮੀ ਪਾਰਟੀ ਦੇ। ਦੂਸਰਾ, ਬਾਰ-ਬਾਰ ਇੱਕੋ ਜਿਹੜਾ ਝੂਠ ਹੁੰਦਾ ਨਾ ਲੋਕਾਂ ਨੂੰ ਨਹੀਂ ਚੜਦਾ, ਅਸੀਂ ਕੱਟੜ ਇਮਾਨਦਾਰ, ਤੁਸੀਂ ਜੇਲ੍ਹ ਜਾ ਰਹੇ ਹੋ ਫਿਰ ਕੱਟੜ ਇਮਾਨਦਾਰ ਕਿੱਥੋਂ? ਤੁਹਾਡੇ ਤੇ ਮੁਕੱਦਮੇ ਦਰਜ ਹੋ ਰਹੇ ਨੇ। ਸਰਕਾਰਾਂ ਜਿਹੜੀਆਂ ਨੇ ਮੁਕੱਦਮੇ ਕੋਈ ਇੱਦਾਂ ਨਹੀਂ ਦਰਜ ਕਰ ਲੈਂਦੀਆਂ। ਐਡੇ ਵੱਡੇ ਲੀਡਰ ਦੇ ਖਿਲਾਫ, ਅੱਜ ਕਿਸੇ ਖਿਲਾਫ ਐਫ I R ਦਰਜ ਹੁੰਦੀ ਹੈ, ਉਹ ਦਸ ਤਰ੍ਹਾਂ ਦੇ ਆਰ ਟੀ I ਠੋਕਦਾ, ਕਈ ਤਰ੍ਹਾਂ ਦੇ ਜਵਾਬ ਮੰਗਦਾ, ਕਿੱਥੇ ਦਾ ਕਿੱਥੇ ਜਾਂਦਾ। ਇਹ ਤਾਂ ਐਡੇ ਵੱਡੇ ਲੀਡਰ ਨੇ, ਇਹਨਾਂ ਨੂੰ ਪਤਾ ਸਭ ਸਾਹਮਣੇ ਆ ਵੀ ਇਸ ਜੋ ਉਹਨਾਂ ਨੇ ਕੀਤਾ ਉਹਨਾਂ ਦੇ ਸਾਹਮਣੇ ਆ ਰਿਹਾ। ਦੂਸਰਾ, ਬੀਜੇਪੀ ਨੇ ਗ੍ਰਿਪਿੰਗ ਇੰਨੀ ਕੀਤੀ ਹੈ ਵੀ ਆਪਣੇ ਸਾਰੇ ਪ੍ਰਦੇਸ਼ਾਂ ਦੇ ਮਿਨਿਸਟਰ, ਆਪਣੇ ਜਿੰਨੇ ਐਮਪੀ ਨੇ ਸਾਰੇ ਉਹ ਦਿੱਲੀ ਲਗਾ ਰੱਖੇ ਸੀਗੇ। ਇੱਕ ਇੱਕ ਵਰਕਰ ਜਿਹੜਾ ਗਰਾਸ ਰੂਟ ਤੇ ਕੰਮ ਕਰ ਰਿਹਾ ਸੀਗਾ ਤੇ ਉੱਥੇ ਮੋਦੀ ਫੈਕਟਰ ਦਾ ਕੰਮ ਜਿਹੜਾ ਬਹੁਤ ਵੱਡਾ ਹੋਇਆ।
ਹੁਣ ਤੁਸੀਂ ਕੀ ਕਹਿਣਾ ਚਾਹੋਗੇ, ਚੰਡੀਗੜ੍ਹ ਦੇ ਵਿੱਚ ਕਿਸ ਤਰ੍ਹਾਂ ਦਾ ਵਿਕਾਸ ਜਿਹੜਾ ਹੈਗਾ ਹੁਣ, ਜਿਹੜੇ ਚੰਡੀਗੜ੍ਹ ਦੇ ਨਵੇਂ ਮੇਅਰ ਹਰਪ੍ਰੀਤ ਕੌਰ ਬਬਲਾ ਜੀ ਬਣੇ ਨੇ, ਕੀ ਕੁਝ ਨਵੀਂ ਪ੍ਰੋਜੈਕਟਸ ਨੇ?
ਦੇਖੋ, ਮੇਰਾ ਤਾਂ ਇਹੀ ਸੁਝਾਅ ਹੈ ਲੀਡਰਾਂ ਨੂੰ ਵੀ ਤੁਹਾਡੀ ਆਪਸੀ ਤਾਲਮੇਲ ਜਿਹੜਾ ਬੇਸ਼ੱਕ ਖਰਾਬ ਹੁੰਦਾ, ਸ਼ਹਿਰ ਦਾ ਨੁਕਸਾਨ ਨਾ ਕਰੋ।
ਹਰਪ੍ਰੀਤ ਕੌਰ ਬਬਲਾ ਜੀ ਆਏ ਨੇ, ਡਬਲ ਇੰਜਨ ਸਰਕਾਰ ਦੀ ਗੱਲ ਕਰਦੇ ਨੇ। ਅਗਰ ਤੁਹਾਡੀ ਸਰਕਾਰ ਇੱਥੇ ਬਣ ਗਈ ਹੈ, ਉੱਪਰ ਵੀ ਤੁਹਾਡੀ ਸਰਕਾਰ ਹੈ, ਤੁਹਾਨੂੰ ਬਜਟ ਦੀ ਬਾਰ-ਬਾਰ ਨਹੀਂ ਕਹਿਣਾ ਚਾਹੀਦਾ ਮੈਨੂੰ ਬਜਟ ਨਹੀਂ, ਮੇਰੇ ਕੋਲ ਪੈਸਾ ਨਹੀਂ ਆ ਰਿਹਾ, ਇਹ ਨਹੀਂ ਆ ਰਿਹਾ। ਇਹਨਾਂ ਨੂੰ ਮਿਲ ਕੇ ਸ਼ਹਿਰ ਦਾ ਕੰਮ ਕਰਨਾ ਚਾਹੀਦਾ। ਸ਼ਹਿਰ ਦਾ ਬਹੁਤ ਹੀ ਬੁਰਾ ਹਾਲ ਹੈ, ਚਾਹੇ ਉਹ ਸਫਾਈ ਵਿਵਸਥਾ ਹੋ ਜੇ, ਚਾਹੇ ਉਹ ਤੁਸੀਂ ਆ ਦੇਖੋ ਪਸ਼ੂਆਂ ਦਾ ਕੱਲ੍ਹ ਵਿਜ਼ਿਟ ਕਰਕੇ ਆਏ ਨੇ, ਉਹਨਾਂ ਨੇ ਦੇਖਿਆ ਉੱਥੇ ਵੀ ਬੁਰਾ ਹਾਲ ਹੈ। ਕਿਸੇ ਪਾਸੇ ਦੇਖ ਲਓ, ਸ਼ਹਿਰ ਦਾ ਬਹੁਤ ਹੀ ਬੁਰਾ ਹਾਲ, ਸੜਕਾਂ ਦਾ ਬੁਰਾ ਹਾਲ ਹੈ। ਫਿਰ ਫੰਡ ਨਹੀਂ, ਉਹ ਫੰਡ ਨਹੀਂ, ਫੰਡ ਅਰੇਂਜ ਕਰੋ ਨਾ। ਤੁਸੀਂ ਡਬਲ ਇੰਜਨ ਸਰਕਾਰ ਦੀ ਗੱਲ ਕਰਦੇ ਹੋ, ਫੰਡ ਆ ਕਿਉਂ ਨਹੀਂ ਆ ਰਿਹਾ ਤੁਹਾਡੇ ਕੋਲ? ਕੱਲ੍ਹ ਹੀ ਹਰਿਆਣਾ ਦੇ ਇੱਕ ਦੋ ਮੰਤਰੀਆਂ ਨਾਲ ਗੱਲ ਹੋ ਰਹੀ ਸੀਗੀ, ਉਹ ਕਹਿ ਰਹੇ ਸਾਨੂੰ ਫੰਡ ਦੀ ਕਮੀ ਨਹੀਂ ਹੈ, ਅਸੀਂ ਸਰਕਾਰ ਸਾਨੂੰ ਮਦਦ ਪੂਰੀ ਕਰ ਰਹੀ ਹੈ। ਤਾਂ ਤੁਸੀਂ ਵੀ ਲਓ, ਜਾ ਕੇ ਮਿਲ ਸਕਦੇ ਹੋ। ਇਹਨਾਂ ਨੂੰ ਇਮੀਡੀਏਟਲੀ ਬਜਾਏ ਇੱਧਰ ਉੱਧਰ ਜਾਣ ਦੇ ਸਿੱਧਾ ਹੀ ਸਰਕਾਰ ਕੋਲ ਜਾ ਕੇ ਫੰਡ ਅਰੇਂਜ ਜਿਹੜੇ ਕਰਨੇ ਚਾਹੀਦੇ ਆ। ਮੈਨੂੰ ਪਿੱਛੇ ਇੱਕ ਪੂਰਵ ਮੇਅਰ ਜਿਹੜੇ ਨੇ ਉਹ ਦੱਸ ਰਹੇ ਸੀਗੇ ਵੀ ਇਹਦੇ 'ਚ ਮੇਅਰ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਜਦੋਂ ਬਜਟ ਬਜਟ ਨੂੰ ਲੈ ਕੇ ਹੁੰਦਾ। ਉਹ 'ਚ ਕਮੇਟੀ ਬਣੀ ਆ, ਉਹ 'ਚ ਮੇਅਰ ਜਾ ਕੇ ਕਮੇਟੀ ਜਾ ਕੇ ਗੱਲਬਾਤ ਕਰ ਸਕਦਾ। ਤੇ ਚੰਡੀਗੜ੍ਹ ਦੇ ਮੇਅਰ ਨੂੰ, ਉਹਨਾਂ ਨੂੰ ਹਰਪ੍ਰੀਤ ਕੌਰ ਬਬਲਾ ਜੀ ਨੂੰ ਚਾਹੀਦਾ ਵੀ ਇਮੀਡੀਏਟ ਪਹਿਲਾਂ ਫੰਡ ਨੂੰ ਜ਼ੋਰ ਦੇਣ, ਪ੍ਰੈਫਰੈਂਸ ਦੇਣ। ਤੁਹਾਡੀ ਇੰਨੀ ਪ੍ਰਾਪਰਟੀ ਬਚੀ ਪਈ ਆ, ਉਹਨੂੰ ਵੇਚ ਕੇ ਉਹਦਾ ਪੈਸਾ ਇਕੱਠਾ ਕਰੋ। ਕੁਛ ਤਾਂ ਕੁਛ ਕੋਈ ਢਾਪਨ ਤਾਂ ਹੋ ਹੀ ਸਕਦਾ ਨਾ। ਤੁਸੀਂ ਇਮੀਡੀਏਟ ਕਹਿੰਦੇ ਵੀ ਅੱਜ ਇੱਥੇ ਮੈਂ ਇੰਨਾ ਉਹ ਟੈਕਸ ਲਾ ਦੇਵਾਂ, ਲੋਕਾਂ ਨੂੰ ਟੈਕਸ ਲਾ ਕੇ ਝਾੜ ਲਵਾਂ, ਇਹ ਨਹੀਂ।
ਹੋਰ ਹੈ ਕਿ ਆਪਣੇ ਨਾਲ ਲੱਗਦਾ ਪੰਚਕੂਲੇ ਦੇ ਵਿੱਚ ਜਿਹੜਾ ਹੈਗਾ ਮੇਅਰ ਦੀ ਚੋਣਾਂ ਹਰ ਪੰਜ ਸਾਲ ਬਾਅਦ ਹੁੰਦੀਆਂ ਨੇ ਤੇ ਚੰਡੀਗੜ੍ਹ ਦੇ ਵਿੱਚ ਇੱਕ ਸਾਲ ਦੇ ਲਈ ਮੇਅਰ ਬਣਦਾ ਤੇ ਉਹ ਵੀ ਜਿਹੜੇ ਐਮ ਸੀ ਨੇ ਉਹ ਉਹਨੂੰ ਚੁਣਦੇ ਨੇ। ਚੰਡੀਗੜ੍ਹ ਦੇ ਵਿੱਚ ਪਬਲਿਕ, ਆਮ ਪਬਲਿਕ ਚੁਣਦੀ ਹੈ। ਤੁਸੀਂ ਉਹਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਤੇ ਚੰਡੀਗੜ੍ਹ ਦੇ ਵਿੱਚ ਵੀ ਆ ਇਹ ਚੀਜ਼ ਲਾਗੂ ਹੋਣੀ ਚਾਹੀਦੀ ਹੈ, ਇਹੋ ਜਿਹਾ ਕੁਝ ਪ੍ਰੋਟੋਕੋਲ ਹੋਣਾ ਚਾਹੀਦਾ ਹੈ?
ਮੁਨੀਸ਼ ਜੀ, ਪਹਿਲਾਂ ਵੀ ਸਵਾਲ ਆਪਾਂ ਕੀਤਾ ਸੀ, ਗੱਲ ਵੀ ਹੋਈ ਸੀ। ਮੈਂ ਅਸੀਂ ਲੋਕਾਂ ਤੋਂ ਵੀ ਸਵਾਲ ਪੁੱਛ ਚੁੱਕੇ ਹਾਂ। ਲੋਕੀ ਵੀ ਚਾਹੁੰਦੇ ਨੇ ਵੀ ਮੇਅਰ ਚੁਣਨ ਦਾ ਵੀ ਮੌਕਾ ਸਾਨੂੰ ਮਿਲਣਾ ਚਾਹੀਦਾ, ਪਤਾ ਤਾਂ ਲੱਗੇ ਵੀ ਲੋਕੀ ਕੀ ਚਾਹੁੰਦੇ ਨੇ। ਕੌਂਸਲਰ ਜਿਹੜੇ ਨੇ ਜਦੋਂ ਮਰਜ਼ੀ ਬਦਲ ਜਾਂਦੇ। ਹੁਣ ਕਈ ਕਿੰਨਾ ਕੁਝ ਹੋ ਗਿਆ ਇੱਥੇ ਚੰਡੀਗੜ੍ਹ ਦੀ ਰਾਜਨੀਤੀ 'ਚ। ਮੈਂ ਦੇਖ ਰਿਹਾ ਵੀ ਕੌਂਸਲਰ ਵੀ ਇੱਧਰ ਉੱਧਰ ਹੋ ਕੇ ਆਪਣਾ, ਕਿਸੇ ਨੂੰ ਕੋਈ ਜ਼ਮੀਰ ਵਾਲੀ ਗੱਲ ਰਹੀ ਨਹੀਂ ਹੈ, ਕੋਈ ਕਿਸੇ ਦਾ ਸਿੰਸੈਰਿਟੀ ਨਹੀਂ ਰਹੀ ਹੈ। ਮੇਰਾ ਫਾਇਦਾ ਕੀ ਹੈ, ਉੱਧਰ ਜਾ ਰਹੇ ਹੈ। ਪਬਲਿਕ ਦਾ ਜਾਂ ਲੋਕਾਂ ਦਾ ਕਿਸੇ ਦਾ ਕੋਈ ਫਾਇਦਾ ਸ਼ਹਿਰ ਦਾ ਦੇਖਣ ਲਈ ਕੋਈ ਤਿਆਰ ਨਹੀਂ ਹੈ।
ਆਖਰ ਦੇ ਵਿੱਚ ਕੀ ਕਹਿਣਾ ਚਾਹੋਗੇ ਤਮਾਮ ਜਿਹੜੇ mayor, sorry, senior deputy mayor, deputy mayor ਜਾਂ ਮੇਅਰ ਚੰਡੀਗੜ੍ਹ ਦੇ ਨੇ?
ਮੁਨੀ ਜੀ, ਇਹ ਵੀ ਹੁਣ ਦੇਖੋ, ਦੋ ਕਹਿੰਦੇ ਕਿ ਭਾਂਤ ਭਾਂਤ ਦੀ ਲੱਕੜੀ ਇਕੱਠੀ ਹੋ ਗਈ, ਉਧਰ ਕਾਂਗਰਸ ਦੇ ਆ ਗਏ, ਉਧਰ ਬੀਜੇਪੀ ਦੇ ਆ ਗਏ, ਫਿਰ ਇਹਨਾਂ ਦੋਨਾਂ ਦਾ ਕਿੱਦਾਂ ਤਾਲਮੇਲ ਹੋਏਗਾ? ਨਹੀਂ ਮੈਨੂੰ ਲੱਗਦਾ ਕਿ ਤਾਲਮੇਲ ਕਰ ਪਾਣਗੇ।
ਇਸ ਵਾਰ ਵੀ ਮੈਨੂੰ ਲੱਗਦਾ ਕੰਮ ਹੋ ਨਹੀਂ ਪਾਣੇ ਸ਼ਹਿਰ ਦਾ।
ਵਿਕਾਸ ਦਾ ਕੰਮ ਕਰਨ ਦੀ ਪ੍ਰੈਫਰੈਂਸ ਦੇਣੀ ਚਾਹੀਦੀ ਹੈ ਇਹਨਾਂ ਨੂੰ, ਅੱਗੇ ਉੱਠ ਕੇ ਆਉਣਾ ਚਾਹੀਦਾ। ਸੀਨੀਅਰ ਨੇ, ਬਹੁਤ ਸਿਆਣੇ ਨੇ, ਬਬਲਾ ਜੀ ਬਹੁਤ ਸਿਆਣੇ, ਇਹਨਾਂ ਦੇ ਵਾਈਫ ਨੇ, ਹੋਰ ਜਿਹੜੇ ਕਾਂਗਰਸ ਦੇ ਆਗੂ ਨੇ ਬੜੇ ਸਿਆਣੇ ਨੇ, ਇੱਥੇ ਬਚਪਨ ਤੋਂ ਇੱਥੇ ਰਹੇ ਨੇ, ਉਹਨਾਂ ਨੂੰ ਪਤਾ ਵੀ ਕੀ ਦਿੱਕਤਾਂ ਨੇ ਔਰ ਇਹ ਕਰ ਸਕਦੇ ਨੇ। ਇਹ ਨਹੀਂ ਵੀ ਇਹ ਨਹੀਂ ਕਰ ਸਕਦੇ ਨੇ। ਇਹਨਾਂ ਨੂੰ ਕਰਨਾ ਚਾਹੀਦਾ, ਆਪਣੇ ਲੈਵਲ ਤੇ ਪੂਰਾ ਜ਼ੋਰ ਲਾ ਕੇ ਕਰਨਾ ਚਾਹੀਦਾ। ਛੋਟੇ ਛੋਟੇ ਸ਼ਹਿਰ ਜਿਹੜੇ ਨੇ ਚਮਕ ਜਾਂਦੇ ਨੇ, ਤਰੱਕੀ ਕਰ ਜਾਂਦੇ ਨੇ। ਤੁਸੀਂ ਆਪਣੇ ਸ਼ਹਿਰ ਨੂੰ ਚਮਕਾਓ, ਲੋਕੀ ਤੁਹਾਨੂੰ ਸਿਰ ਤੇ ਬਿਠਾਣਗੇ।
ਜੀ, ਇੱਕ ਹੋਰ ਚੀਜ਼ ਹੈ, ਤੁਸੀਂ ਘੱਟੋ ਘੱਟ ਚੰਡੀਗੜ੍ਹ ਦੇ ਵਿੱਚ ਤੀਹ, ਪੈਂਤੀ, ਚਾਲੀ ਸਾਲਾਂ ਤੋਂ ਇੱਥੇ ਰਹਿ ਰਹੇ ਹੋ। ਤੁਸੀਂ ਇੰਨੇ ਸਾਲਾਂ ਦੇ ਵਿੱਚ ਕਿੰਨਾ ਕੁ ਵਿਕਾਸ, ਕਿੰਨੇ ਮੇਅਰ ਬਦਲ ਗਏ ਹੋਣੇ ਤੁਹਾਡੇ ਟ- ਅ, ਟ- ਅ, ਤੁਹਾਨੂੰ ਦੇਖਦੇ ਦੇਖਦੇ, ਤੇ ਕਿੰਨਾ ਕੁ ਵਿਕਾਸ ਮੰਨਦੇ ਹੋ ਕਿ ਚੰਡੀਗੜ੍ਹ ਦਾ ਕਿੰਨਾ ਕੁ ਵਿਕਾਸ ਹੋਇਆ ਹੈ?
ਦੇਖੋ, ਲੀਡਰ ਪਹਿਲਾਂ ਮੈਂ ਦੇਖਿਆ ਸੀਗਾ ਵੀ ਨੋਟ ਕਰ ਲੈਂਦੇ ਸੀ ਵੀ ਕਿੱਥੇ ਕੀ ਹੋਇਆ, ਕੀ ਹੈਗਾ, ਉਹਨੂੰ ਇਮੀਡੀਏਟਲੀ ਅਫਸਰ ਨੂੰ ਤਾਲਮੇਲ ਕਰਦੇ ਸੀਗੇ। ਦੇਖੋ ਨਾ ਹੁਣ ਅਫਸਰਾਂ ਦਾ ਤਾਲਮੇਲ ਲੀਡਰਾਂ ਨਾਲ ਹੈ, ਨਾ ਲੀਡਰਾਂ ਦਾ ਅਫਸਰਾਂ ਨਾਲ ਤਾਲਮੇਲ ਹੈਗਾ। ਉਹ ਕਿਉਂ ਘਟਦਾ ਜਾ ਰਿਹਾ? ਉਹਦਾ ਨਤੀਜਾ ਵੀ ਹੈ ਚੰਡੀਗੜ੍ਹ ਡੇ ਬਾਈ ਡੇ ਪਿੱਛੇ। ਤਰੱਕੀ ਤਰੱਕੀ ਦੀ ਗੱਲ ਕਰ ਰਹੇ ਤੁਸੀਂ, ਚੰਡੀਗੜ੍ਹ 'ਚ ਕੀ ਤਰੱਕੀ ਹੈ ਪਿਛਲੇ ਇੰਨੇ ਸਾਲਾਂ 'ਚ? ਅਸੀਂ ਬਚਪਨ ਤੋਂ ਇੱਥੇ ਹਾਂ, ਜੰਮੇ ਪਲੇ ਇੱਥੇ ਹੈਗੇ ਹਾਂ। ਉੱਨੀ ਸੌ ਛਿਆਨਵੇਂ ਤੋਂ ਤੁਸੀਂ ਕਾਰਪੋਰੇਸ਼ਨ ਦੇਖੋ, ਕਾਰਪੋਰੇਸ਼ਨ ਨੇ ਭਲਾ ਕੀ ਕੀਤਾ ਸ਼ਹਿਰ ਦਾ, ਕੀ ਫਾਇਦਾ ਹੋਇਆ? ਕੁਝ ਵੀ ਨਹੀਂ। ਮੌਕਾ ਸੀਗਾ ਵੀ ਕਾਰਪੋਰੇਸ਼ਨ ਬਣੀ ਸੀਗੀ, ਲੋਕਾਂ ਦੇ ਨੁਮਾਇੰਦੇ ਨੇ ਜਿਹੜਾ ਉਹਨਾਂ ਏਰੀਏ ਤੱਕ ਸੀਮਿਤ ਨੇ, ਲੋਕਾਂ ਦੇ ਭੱਜ ਭੱਜ ਕੇ ਕੰਮ ਕੀਤੇ। ਇਹਦੇ ਨਾਲ ਚੰਗਾ ਕੰਮ ਮੈਨੂੰ ਯਾਦ ਹੈ, ਬਹੁਤ ਦੇਰ ਪਹਿਲਾਂ ਸੈਕਟਰ ਲੈਵਲ ਐਡਵਾਈਜ਼ਰੀ ਕਮੇਟੀ ਹੁੰਦੀ ਸੀਗੀ। ਸੈਕਟਰਾਂ ਦੇ ਇੱਕ ਇੱਕ ਸੈਕਟਰ ਦੀ ਇੱਕ ਇੱਕ ਕਮੇਟੀ ਹੁੰਦੀ ਸੀ, ਉੱਥੇ ਹਰੇਕ ਪਾਰਟੀ ਦਾ ਇੱਕ ਲੀਡਰ ਹੁੰਦਾ ਸੀ, ਦੋ ਦੋ ਲੀਡਰ ਹੁੰਦਾ ਸੀ। ਉਸ ਏਰੀਏ ਦੇ ਅਫਸਰ ਹੁੰਦੇ ਸੀਗੇ ਇਨਵੋਲਵ ਵਿੱਚ, ਉਹ ਮੈਂਬਰ ਹੁੰਦੇ ਸੀਗੇ। ਉਹ ਉੱਥੇ ਜਾ ਕੇ ਡਿਵੈਲਪਮੈਂਟ ਦੇ ਲੋਕੀ ਆਪਣੇ ਦੱਸਦੇ ਸੀ ਮੇਰੇ ਏਰੀਆ 'ਚ ਦਿੱਕਤ ਹੈ, ਇਹ ਦਿੱਕਤ ਹੈ, ਉਹ ਬਲਕਿ ਜ਼ਿਆਦਾ ਕੰਮ ਹੋ ਜਾਂਦੇ ਸੀਗੇ।
ਇੱਕ ਸਵਾਲ ਹੋਰ ਹੈ ਮਨਜੀਤ ਜੀ ਕਿ ਇੱਕ ਸੰਸਦ ਦੇ ਵਿੱਚ ਗੂੰਜ ਗੂੰਜਦੀ ਹੈ ਕਿ ਚੰਡੀਗੜ੍ਹ ਦੇ ਜਿਹੜੇ ਵਿੱਚ ਰਹਿਣ ਵਾਲੇ ਸਮਾਲ ਫਲੈਟ ਨੂੰ ਮਾਲਿਕਾਨਾ ਹੱਕ ਨਹੀਂ ਦਿੱਤਾ ਜਾਵੇਗਾ। ਤੁਸੀਂ ਇਸ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਦੇਖੋ, ਮਾਲਕਾਨਾ ਹੱਕ ਦੀ ਗੱਲ ਸ਼ੁਰੂ ਤੋਂ ਲੀਡਰ ਬਣਾ ਰਹੇ ਨੇ, ਇੱਧਰ ਉੱਧਰ ਕਰ ਰਹੇ ਨੇ, ਪਰ ਮੈਨੂੰ ਜਦ ਤੱਕ ਲੱਗਦਾ ਵੀ ਜਿਸ ਦਿਨ ਇਹ ਪਾਲਿਸੀ ਬਣੀ ਸੀਗੀ ਝੁੱਗੀਆਂ ਦੇ ਬਦਲੇ ਫਲੈਟ ਦੇਣ ਦੀ, ਉਹਦੇ 'ਚ ਮਾਲਕਾਨਾ ਹੱਕ ਨਹੀਂ ਸੀਗਾ। ਹਾਲਾਂਕਿ ਪਵਨ ਬੰਸਲ ਹੋਣਾ ਨੇ ਪਿੱਛੇ ਆਪਣੀ ਸਟੇਟਮੈਂਟ ਦੇ ਕੇ ਕਿਹਾ ਵੀ ਉਹਦੇ ਵਿੱਚ ਕੋਈ ਅਮੈਂਡਮੈਂਟ ਸੀ ਕੀਤੀ ਸੀਗੀ ਵੀ ਇਹ ਮਾਲਕਾਨਾ ਹੱਕ ਜਿਹੜਾ ਹੈਗਾ, ਮੇਰੇ ਹਿਸਾਬ ਨਾਲ ਮਾਲਕਾਨਾ ਹੱਕ ਦੀ ਰਾਈਟ ਡਿਊਟੀ ਨਹੀਂ ਉਹਨਾਂ ਦੀ ਨਹੀਂ ਬਣ ਰਾਈਟ ਨਹੀਂ ਬਣਦਾ। ਵੇਚ ਜਾਂਦੇ ਨੇ ਲੋਕੀ, ਫ੍ਰੀ ਲੈ ਕੇ ਵੇਚ ਜਾਂਦੇ ਨੇ, ਅੱਜ ਝੁੱਗੀ ਪਾਉਂਦੇ ਨੇ, ਕੱਲ੍ਹ ਨੂੰ ਹਟਾਉਣ ਜਾਂਦੇ, ਪਥਰਾਵ ਕਰਦੇ ਨੇ, ਫਿਰ ਲੀਡਰ ਜਾ ਕੇ ਉਹਨਾਂ ਨੂੰ ਰਾਸ਼ਨ ਕਾਰਡ ਦੇ ਦਿੰਦਾ, ਮੁੜ ਕੇ ਉਹ ਬਸ਼ਿੰਦੇ ਬਣ ਜਾਂਦੇ ਨੇ, ਫਿਰ ਉਹਨਾਂ ਨੂੰ ਉਹਦੇ ਬਦਲੇ ਦੇ ਦਿੰਦਾ। ਮਿਡਲ ਕਲਾਸ ਨੂੰ ਅੱਜ ਤੱਕ ਸਰਕਾਰ ਨੇ ਕੋਈ ਮਕਾਨ ਦਿੱਤਾ ਹੋਏ, ਕੋਈ ਫਲੈਟ ਦਿੱਤਾ ਹੋਏ, ਉਹ ਦਿਖਾ ਦਿਓ ਤੁਸੀਂ। ਚੰਡੀਗੜ੍ਹ 'ਚ ਕੋਈ ਵੀ ਮਿਡਲ ਕਲਾਸ ਇੱਕ ਬੰਦਾ ਹੈ। ਕਦੀ ਇੱਕ ਵਾਰੀ ਗੱਲ ਚੱਲ ਰਹੀ ਸੀਗੀ ਵੀ ਮਿਡਲ ਕਲਾਸ ਵਾਸਤੇ ਹਾਊਸਿੰਗ ਬੋਰਡ ਜਿਹੜੇ ਫਲੈਟ ਬਣਾ ਕੇ ਦੇਗਾ। ਅੱਜ ਹਾਊਸਿੰਗ ਬੋਰਡ ਦਾ ਫਲੈਟ ਜਿਹੜਾ ਅਮੀਰ ਤੋਂ ਅਮੀਰ ਬੰਦਾ ਨਹੀਂ ਖਰੀਦ ਸਕਦਾ, ਕਰੋੜਾਂ ਦੇ ਫਲੈਟ ਹੋ ਗਏ ਨੇ, ਕਿੱਥੋਂ ਖਰੀਦੇਗਾ? ਕਿੱਥੇ ਗਈਆਂ ਸਕੀਮਾਂ, ਹਾਊਸਿੰਗ ਸਕੀਮਾਂ? ਜਿਹੜੇ ਇੱਥੇ ਬੰਦੇ ਨੇ ਜ਼ਿੰਦਗੀ ਲਾ ਲਾ ਕੇ ਨੌਕਰੀਆਂ ਕਰਕੇ ਰਿਟਾਇਰ ਹੋਏ ਨੇ, ਉਹਨਾਂ ਵਾਸਤੇ ਕਿੱਥੇ ਮਕਾਨ ਹੈ? ਈਵਨ ਜਰਨਲਿਸਟ ਦੇਖ ਲਓ, ਸਾਡੇ ਪੱਤਰਕਾਰ ਜਿਹੜੇ ਨੇ ਸਰਕਾਰੀ ਮਕਾਨਾਂ 'ਚ ਰਹਿ ਰੂ ਕੇ ਨਿਕਲ ਗਏ ਨੇ, ਕੋਈ ਜੀਰਕਪੁਰ ਚਲੇ ਗਿਆ, ਕੋਈ ਇੱਧਰ ਚਲੇ ਗਿਆ, ਉੱਧਰ ਚਲੇ ਗਿਆ, ਇਸ ਏਰੀਏ 'ਚ ਬਣਾ ਹੀ ਨਹੀਂ ਪਾ ਰਹੇ।
ਤੇ ਆਖਰ ਦੇ ਵਿੱਚ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਾਂਗਾ, ਸ਼ਹਿਰ ਦਾ ਵਿਕਾਸ ਸਿਸਟਮ ਬਹੁਤ ਜ਼ਰੂਰੀ ਹੈ। ਸ਼ਹਿਰ ਦੇ ਵਿਕਾਸ ਵੱਲ ਲੀਡਰਾਂ ਨੂੰ ਧਿਆਨ ਦੇਣਾ ਚਾਹੀਦਾ, ਆਪਣੀ ਹਰ ਚੀਜ਼ ਨੂੰ ਉੱਪਰ ਉੱਠ ਕੇ। ਪੱਤਰਕਾਰਾਂ ਨੂੰ ਵੀ ਚਾਹੀਦਾ ਇਹਨੂੰ ਥੋੜ੍ਹਾ ਉਜਾਗਰ ਕਰੋ, ਜਿਹੜੀ ਚੀਜ਼ਾਂ ਨੇ ਉਹਨੂੰ ਖੁੱਲ੍ਹ ਕੇ ਇਹਨੂੰ ਲਗਾਉਣਾ ਚਾਹੀਦਾ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਅਗਰ ਇਹ ਵਿਕਾਸ ਨਹੀਂ ਹੋਇਆ, ਲੋਕਾਂ ਨੇ ਵੀ ਇਹਨਾਂ ਨੂੰ।
ਤੁਹਾਡਾ ਬਿਆਨ ਦੇਖਿਆ ਸੀ ਮੈਂ ਇੱਕ ਦੋ ਕੁ ਦਿਨ ਪਹਿਲਾਂ, ਕੂੜਾ ਮਾਜਰਾ ਤੁਸੀਂ ਬਣਾਇਆ ਲਿਖਿਆ ਹੋਇਆ ਸੀਗਾ।
ਬਿਲਕੁਲ ਮਨੀਸ਼ ਜੀ, ਤੁਸੀਂ ਜਗ੍ਹਾ ਜਗ੍ਹਾ ਦੇਖ ਲਓ ਕੂੜੇ ਪਏ ਹੋਏ ਨੇ, ਕੂੜਾ ਚੱਕਦਾ ਕੋਈ ਨਹੀਂ ਹੈ। ਅਗਰ ਤੁਸੀਂ ਘਰ ਘਰ ਤੋਂ ਕੂੜਾ ਚੱਕਣ ਦਾ ਸਿਸਟਮ ਬਣਾਇਆ ਤੇ ਸੜਕਾਂ ਤੇ ਕੌਣ ਸੁੱਟ ਰਿਹਾ?
ਫਿਰ ਤੁਸੀਂ ਕਹਿੰਦੇ ਅਸੀਂ ਚਲਾਨ ਕਰ ਰਹੇ ਹਾਂ, ਕ- ਦਿਖਾਓ ਨਾ ਕਿੱਥੇ ਚਲਾਨ ਕਰ ਰਹੇ ਹੋ। ਮਤਲਬ ਤੁਹਾਡੇ ਚਲਾਨ ਦਾ ਡਰ ਨਹੀਂ, ਤੁਹਾਡੀ ਟੀਮ ਦਾ ਡਰ ਨਹੀਂ, ਤੁਹਾਡੇ ਲੋਕਾਂ ਨੂੰ ਡਰ ਨਹੀਂ ਹੈ, ਤਾਂ ਫਿਰ ਤਾਂ ਰੱਬ ਆਸਰੇ ਹੈ, ਫਿਰ ਤਾਂ ਕਾਰਪੋਰੇਸ਼ਨ ਨੂੰ ਤਾਲਾ ਲਾ ਦੇਣਾ ਚਾਹੀਦਾ, ਸਾਫ਼ ਜਿਹੀ ਗੱਲ।
ਤਾਂ ਇਹ ਸੀਗੇ ਐਕਸਪਰਟ ਮਨਜੀਤ ਸਹਿਦੇਵ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜੀ ਹੈਗੀ ਆ ਹੁਣ ਤਾਂ ਡਬਲ ਇੰਜਨ ਦੀ ਸਰਕਾਰ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਬਣ ਚੁੱਕੀ ਹੈ, ਕਿਉਂਕਿ ਭਾਜਪਾ ਦਾ ਮੇਅਰ ਵੀ ਜਿਹੜਾ ਹੈਗਾ ਚੰਡੀਗੜ੍ਹ ਦੇ ਵਿੱਚ, ਸੈਂਟਰ ਦੇ ਵਿੱਚ ਵੀ ਸਰਕਾਰ ਬੀਜੇਪੀ ਦੀ ਹੈ, ਪਰ ਹੁਣ ਤਾਂ ਜਿਹੜਾ ਹੈਗਾ ਚੰਡੀਗੜ੍ਹ ਦਾ ਵਿਕਾਸ ਹੋਣਾ ਚਾਹੀਦਾ ਹੈਗਾ।